ਸਿੱਖ ਧਰਮ ਦੀ ਹਰ ਗਤੀਵਿਦਿ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਵਿਆਹ ਵਾਸਤੇ ਤਿਆਰ ਹੋਣ ਬਿਊਟੀ ਪਾਰਲਰ ਗਈ ਵਿਆਹ ਵਾਲੀ ਕੁੜੀ ਅਗਵਾ ਹੋ ਗਈ ਬਿਊਟੀ ਪਾਰਲਰ ਤੋਂ। ਜੀ ਹਾਂ, ਜ਼ਬਰਦਸਤੀ ਬਿਊਟੀ ਪਾਰਲਰ ਤੋਂ ਬੰਦੂਕ ਦੀ ਨੋਕ ਤੋਂ ਇਸ ਕੁੜੀ ਨੂੰ ਅਗਵਾ ਕਰ ਲਿੱਤਾ ਗਿਆ। ਆਖਿਰ ਕੌਣ ਨੇ ਇਹ ਅਗਵਾ ਕਰਨ ਵਾਲੇ? ਆਖਿਰ ਜਿਸ ਕੁੜੀ ਦਾ ਵਿਆਹ ਰੱਖਿਆ ਹੋਇਆ ਹੈ ਉਸ ਨੂੰ ਅਗਵਾ ਕਿਉਂ ਕੀਤਾ ਗਿਆ? ਇਹ ਘਟਨਾ ਮੁਕਤਸਰ ਸਾਹਿਬ ਦੀ ਹੈ, ਜਿੱਥੇ ਸਦਰ ਬਾਜ਼ਾਰ ਵਿੱਚ ਸੀਸੀਟੀਵੀ ਵਿੱਚ ਸਾਰੀ ਘਟਨਾ ਕੈਦ ਹੋ ਗਈ, ਜਿੱਥੇ ਇੱਕ ਬਿਊਟੀ ਪਾਰਲਰ ਦੇ ਵਿੱਚ ਕੁੜੀ ਤਿਆਰ ਹੋਣ ਵਾਸਤੇ ਆਈ ਸੀ, ਜਿਸ ਦਾ ਵਿਆਹ ਰੱਖਿਆ ਗਿਆ ਹੈ ਤੇ ਬਿਊਟੀ ਪਾਰਲਰ ਤੋਂ ਹੀ ਇਸ ਕੁੜੀ ਨੂੰ ਅਗਵਾ ਕਰ ਲਿੱਤਾ ਗਿਆ ਅਤੇ ਅਗਵਾ ਕੀਤੇ ਜਾਣ ਦੀਆਂ ਇਹ ਸਾਰੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਇਹ ਲੋਕ ਕੌਣ ਨੇ ਜਿਨ੍ਹਾਂ ਨੇ ਅਗਵਾ ਕੀਤਾ, ਕਿਹਨਾਂ ਕਾਰਨਾਂ ਕਰਕੇ ਅਗਵਾ ਕੀਤਾ, ਆਪਸੀ ਰੰਜਿਸ਼ ਹੈ ਜਾਂ ਕੋਈ ਪ੍ਰੇਮ ਪ੍ਰਸੰਗ ਹੈ, ਇਹਨਾਂ ਸਾਰੀਆਂ ਚੀਜ਼ਾਂ ਦਾ ਪਤਾ ਤਫਤੀਸ਼ ਤੋਂ ਬਾਅਦ ਹੀ ਚੱਲੇਗਾ। ਬਹਰਹਾਲ ਪੁਲਿਸ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਮਾਮਲਾ ਦਰਜ ਕਰ ਕੁੜੀ ਦੀ ਭਾਲ ਕਰ ਰਹੀ ਹੈ ਤੇ ਉਮੀਦ ਇਹੀ ਕੀਤੀ ਜਾ ਰਹੀ ਹੈ ਕਿ ਬਹੁਤ ਜਲਦ ਪੁਲਿਸ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰ ਦੇਵੇਗੀ। ਤੁਸੀਂ ਸਭ ਇਸ ਮਸਲੇ ਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਦਿ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।